ਮੂਸੇਵਾਲੇ ਦੀ ਹਵੇਲੀ ਵਿੱਚ। ਚਲੋ ਅੱਜ ਤੁਹਾਨੂੰ ਦਿਖਾਉਣੇ ਆ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਕਿੰਨੇ ਬਾਈ ਦੇ ਸ- ਟਰੈਕਟਰ ਖੜੇ ਆ ਤੇ ਕਿੰਨੀਆਂ ਬਾਈ ਦੀਆਂ ਗੱਡੀਆਂ ਖੜੀਆਂ। ਚਲੋ ਅੱਗੇ ਵਧਦੇ ਆ, ਚਲੋ ਆਜੋ। ਤੇ ਵੀਡੀਓ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਤੁਹਾਨੂੰ ਦਿਖਾਉਣੇ ਆ ਬਾਈ ਦੇ ਟਰੈਕਟਰ ਤੇ ਬਾਈ ਸਿੱਧੂ ਮੂਸੇਵਾਲੇ ਦੇ ਇੱਥੇ ਕੁੱਤੇ ਵੀ ਪਏ ਆ। ਤੇ ਚਲੋ ਦਿਖਾਉਣੇ ਆ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦਾ, ਪਹਿਲਾਂ ਤਾਂ ਕੁੱਤਾ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ ਬਾਈ ਸਿੱਧੂ ਮੂਸੇਵਾਲੇ ਦਾ ਕੁੱਤਾ ਸੁੱਤਾ ਪਿਆ ਤੇ ਇੱਕ ਬਾਈ ਦਾ ਉਹ ਅੰਦਰ ਕੁੱਤਾ ਪਿਆ, ਇੱਕ ਬਾਈ ਦਾ ਆਹ ਸੀਗਾ ਕੁੱਤਾ ਜਿਹੜਾ ਬਾਈ ਦੇ ਨਾਲ ਹੁੰਦਾ ਸੀ ਵੀਡੀਓ 'ਚ। ਤੇ ਆਹ ਵੇਖੋ ਬਾਈ ਦਾ ਟਰੈਕਟਰ, ਦੇਖੋ ਜੀ ਕਿੱਡਾ ਘੈਂਟ ਟਰੈਕਟਰ ਆ, ਧਿਆਨ ਨਾਲ ਦੇਖੋ ਜੀ। ਛੱਤੀ ਸੌ ਫੋਰਡ ਆ। ਕਾਸੇ ਬਾਈ ਦਾ ਟਰੈਕਟਰ ਦੇਖੋ ਜੀ ਧਿਆਨ ਨਾਲ। ਆਹ ਦੇਖੋ ਬਾਈ ਦਾ ਪੂਰਾ ਘੈਂਟ, ਕਿੰਨਾ ਘੈਂਟ ਟਰੈਕਟਰ ਆ। ਆਹ ਦੇਖੋ ਜੀ, ਆਹ ਪੂਰਾ ਘੈਂਟ ਆ ਬਾਈ ਦਾ ਟਰੈਕਟਰ ਤੇ ਆਹੀ ਹੁੰਦਾ ਸੀ ਬਾਈ ਦਾ ਫੇਵਰੇਟ ਟਰੈਕਟਰ। ਧਿਆਨ ਨਾਲ ਦੇਖੋ ਜੀ। ਤੇ ਆਹ ਖੜੀ ਜੀ ਬਾਈ ਸਿੱਧੂ ਮੂਸੇਵਾਲੇ ਦੀ ਲੰਡੀ ਜੀਪ, ਦੇਖੋ ਕਿੱਡੀ ਸੋਹਣੀ ਹੈ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹੋਰ ਵੀ ਆਪਣੇ ਯਾਰ ਦੋਸਤ ਦੇਖ ਸਕਣ। ਤੇ ਕਿੱਡੀ ਘੈਂਟ ਆ ਬਾਈ ਦੀ ਲੰਡੀ ਜੀਪ। ਆਹ ਦੇਖੋ ਜੀ ਬਾਈ ਸਿੱਧੂ ਮੂਸੇਵਾਲੇ ਦੀ ਫੋਰਚੂਨਰ, ਕਿੱਡੀ ਸੋਹਣੀ ਗੱਡੀ ਹੈ। ਆਹ ਦੇਖੋ ਜੀ ਬਾਈ ਸਿੱਧੂ ਮੂਸੇਵਾਲੇ ਦੀ ਜੀ ਜਿਹੜੀ ਗੱਡੀ 'ਚ ਗੋਲੀਆਂ ਮਾਰੀਆਂ ਸੀ। ਚਲੋ ਦੇਖੋ ਧਿਆਨ ਨਾਲ। ਆਹ ਉਹ ਗੱਡੀ ਹੈ ਜਿਹਤੇ ਬਾਈ ਦਾ ਜਿਹਤੇ ਗੋਲੀਆਂ ਚਲਾਈਆਂ ਗਈਆਂ ਸੀ,
ਕਤਲ ਕਰਿਆ ਗਿਆ ਸੀ।
ਜਿਹੜੀ ਗੱਡੀ ਤੇ ਬਾਈ ਦਾ ਕਤਲ ਹੋਇਆ ਸਿੱਧੂ ਮੂਸੇਵਾਲੇ ਦਾ, ਉਹ ਗੱਡੀ ਹੈ ਇਹ, ਥਾਰ ਆ ਬਾਈ ਦੀ।
ਤੇ ਆਹ ਵੇਖੋ ਬਾਈ ਜੀ ਟਰਾਲੀ ਕਿੱਡੀ ਘੈਂਟ ਬਣਾਈ ਹੋਈ ਹੈ, ਪੂਰੇ ਸ਼ੌਂਕ ਨਾਲ ਬਣਾਈ ਸੀ ਬਾਈ ਨੇ। ਤੇ ਆਹ ਖੜਾ ਬਾਈ ਦਾ ਟਰੈਕਟਰ ਹਾਲੈਂਡ, ਪੂਰਾ ਫੁੱਲ ਧਾਕੜ ਟਰੈਕਟਰ। ਸਾਰਿਆਂ ਦੇ ਵੱਡੇ ਵੱਡੇ ਟਾਇਰ ਪਵਾਏ ਸੀ ਬਾਈ ਨੇ ਸ਼ੌਂਕ ਨਾਲ।
ਕਿੰਨੇ ਸ਼ੌਂਕਾਂ ਨਾਲ ਚੀਜ਼ਾਂ ਬਣਾਈਆਂ ਸੀ ਵਿਚਾਰਿਆਂ ਨੇ।
ਹੂੰ ਬਹੁਤ ਸ਼ੌਂਕ ਨਾਲ ਰੱਖੇ ਸੀ ਬਾਈ ਨੇ ਟਰੈਕਟਰ। ਚਲੋ ਆਜੋ ਅੱਗੇ ਚੱਲਦੇ ਹਾਂ। ਤੇ ਉਹ ਸਾਹਮਣੇ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਦੇਖੋ ਜੀ ਧਿਆਨ ਨਾਲ, ਕਿੱਡੀ ਸੋਹਣੀ ਆ ਬਾਈ ਦੀ ਹਵੇਲੀ, ਯਾਦਾਂ ਹੀ ਰਹਿ ਗਈਆਂ।
ਵਿਚਾਰਿਆਂ ਨੂੰ ਹੰਢਾਉਣਾ ਨਹੀਂ ਮਿਲਿਆ ਸਮਾਨ। ਵਿੱਚ ਗਾਉਣ ਵਾਲੀ ਫੋਟੋ ਵੀ ਆ ਸੋਹਣੀ ਹੋ ਗਈ।
ਆਹ ਦੇਖੋ ਜੀ ਬਾਈ ਸਿੱਧੂ ਮੂਸੇਵਾਲੇ ਦਾ ਬੁੱਤ ਲੱਗਿਆ ਹੋਇਆ।
ਜਿੰਮ ਆ, ਜਿੰਮ ਦਾ ਸਮਾਨ ਹੈ, ਜਿੰਮ ਦਾ ਸਮਾਨ।
ਆਹ ਦੇਖੋ ਜੀ ਬਾਈ ਸਿੱਧੂ ਮੂਸੇਵਾਲੇ ਦਾ ਬੁੱਤ ਲੱਗਿਆ ਹੋਇਆ।
ਜਿੰਮ ਦਾ ਸਮਾਨ ਹੈ ਇੱਥੇ, ਉਹ ਵੇ ਜਿੰਮ ਦਾ ਸਮਾਨ ਵਿੱਚ।
ਜਿੰਮ ਇਹਦੇ ਵਿੱਚ
ਠੀਕ ਹੈ, ਤਾਂ ਸਹੀ ਕੈਮਰਾ ਹੈਲੋ
ਜਿੰਮ ਜਿੰਮ ਜਿੰਮ
ਅੰਦਰ ਕਰ ਲਓ ਕੈਮਰਾ ਕਹਿੰਦੇ ਦੇਖ ਜੇ ਦੀ
ਦੇਖ ਜਿੰਮ।
ਆਹ ਦੇਖੋ ਜੀ ਇੱਥੇ ਬਾਈ ਸਿੱਧੂ ਮੂਸੇਵਾਲੇ ਦੀ ਜਿੰਮ ਜਿੰਮ ਹੁੰਦੀ ਸੀ ਬਾਈ, ਇੱਥੇ ਜਿੰਮ ਲਾਉਂਦਾ ਹੁੰਦਾ ਸੀ, ਜਿੰਮ ਦਾ ਸਮਾਨ ਪਿਆ ਬਾਈ ਦਾ ਇੱਥੇ।
ਹੱਥ ਛੱਡ।
ਆਹ ਵੇਖੋ ਕਿੰਨੇ ਅੱਜ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਪਹੁੰਚੇ ਹੋਏ ਆ ਲੋਕ। ਆਹ ਸੀਗੀ ਸਾਹਮਣੇ ਸਿੱਧੂ ਬਾਈ ਦੀ ਹਵੇਲੀ। ਤੇ ਅੱਜ ਅਸੀਂ ਪਹੁੰਚੇ ਸੀਗੇ ਬਾਈ ਦੀ ਹਵੇਲੀ 'ਚ, ਵਿਹਲੇ ਸੀਗੇ, ਚਲੋ ਟਾਈਮ 'ਚੋਂ ਟਾਈਮ ਕੱਢ ਕੇ ਮੈਂ ਵੀ ਜੇ ਮੈਂ ਆਖਿਆ ਚਲੋ ਅੱਜ ਬਾਈ ਸਿੱਧੂ ਹੋ ਸਿੱਧੂ ਦੀ ਬਾਈ ਬਾਈ ਸਿੱਧੂ ਦੀ ਹਵੇਲੀ ਦੇਖ ਕੇ ਆਉਣੇ ਆ, ਤੇ ਤਾਂ ਕਰਕੇ ਅੱਜ ਅਸੀਂ ਟਾਈਮ 'ਚੋਂ ਟਾਈਮ ਮਸਾਂ ਕੱਢ ਕੇ ਬਾਈ ਦੀ ਹਵੇਲੀ 'ਚ ਪਹੁੰਚੇ ਹਾਂ। ਧੰਨਵਾਦ ਜੀ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤੇ ਮੇਰੇ Proche saaab ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਵੀਡੀਓ ਕਰਦੇ ਰਹੋ ਕਰੋ। ਤੇ ਭਰਾ ਤੁਹਾਡਾ ਤੁਹਾਡੇ ਨਾਲ ਹੀ ਆ ਤੇ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ ਕਮੇਡੀ। ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ ਤੇ ਸਾਡੀ ਸਪੋਰਟ ਕਰਿਆ ਕਰੋ। ਅਸੀਂ ਤੁਹਾਡੇ ਕਰਕੇ ਆ ਬਾਈ, ਸਾਡੇ ਜੋ ਸਾਡੀ ਵੀਡੀਓ ਨੂੰ ਸਪੋਰਟ ਕਰਦੇ ਆ ਤੇ ਲਾਈਕ ਕਮੈਂਟ ਅੱਗੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਮਿਲਦੀ ਹੈ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ। ਤਬ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, thank you ਜੀ।
ਇੱਧਰ ਕੈਮਰਾ ਲੱਗ ਗਿਆ ਇੱਧਰ।
ਆਹ ਦੇਖੋ ਜੀ ਮਨਵੀਰ Proche।
ਸਾਨੂੰ ਤਾਂ ਬੜਾ ਚਾਅ ਚੜਿਆ ਪਿਆ।
ਹਵੇਲੀ ਦਾ ਵੇਖ।
ਇਧਰਲੀ ਸਾਈਡ ਦੇਖ,
ਚਲੋ ਚਲੋ ਤੁਹਾਡੀ ਮੈਂ ਲਾਈਵ ਬਣਾਉਣਾ।
ਇਧਰਲੀ ਸਾਈਡ ਦੇਖਿਆ, ਇਧਰਲੀ ਸਾਈਡ ਦੇਖੀ, ਇੱਕ ਉਹਦੀ ਗੱਡੀ ਖੜੀ ਨੇ ਤੇ ਹਵੇਲੀ ਦਾ ਨਕਸ਼ਾ ਦੇਖ। ਆਜੋ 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 ਆ ਇਧਰਲੀ ਤਸਵੀਰ ਕਹਿ ਦੋ।
ਚਲੋ ਜੀ ਦੇਖੋ ਬਾਈ ਦੀ ਘੈਂਟ ਤਸਵੀਰ।
ਇੱਧਰ ਦੀ ਕੈਮਰਾ ਦੇਖੀ, ਇੱਥੇ ਸੀਸੇ ਵਿੱਚ ਲਾਇਆ ਹਵੇਲੀ ਦਾ ਨਕਸ਼ਾ ਵਿੱਚ ਉਹ ਸਾਈਡ ਉਹ ਪਿਆ ਚੀਜ਼ ਆ ਆ ਗੱਡੀ ਆ ਗੱਡੀ ਥੱਲੇ ਕਰਿਓ, ਥੱਲੇ ਕਰਿਓ ਥੋੜਾ ਜਿਹਾ ਕੈਮਰਾ
ਉਹ ਵੇਖੋ ਬਾਈ ਦੀ, ਉਹ ਵੇਖੋ ਸਾਹਮਣੇ ਬਾਈ ਦੀ ਹਵੇਲੀ ਦਾ ਨਕਸ਼ਾ।
ਥੱਲੇ ਨਾ। ਉਹ ਗੱਡੀ ਖੜੀ ਆਹ ਵਾਲੀ ਖੜੀ, ਦੇ- ਉਹ ਪਤਾ ਨੀ ਕਿਹੜੀ ਗੱਡੀ ਕਹਿੰਦੇ ਇਹਨੂੰ, ਇਹ ਪਤਾ ਨੀ ਕੀ ਹਵੇਲੀ ਦਾ ਜਿੰਮ ਵਾਲੇ ਕਮਰੇ 'ਚ,
ਆ ਗੱਡੀ ਖੜੀ ਬਾਈ ਦੀ। ਉਹ ਵੇਖੋ ਸਾਹਮਣੇ ਸ਼ੀਸ਼ੇ ਵਿੱਚ ਦੀ ਦਿਖਾ ਰਹੇ ਆ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਨਕਸ਼ਾ।
ਜਿੰਮ ਵਾਲੇ ਕਮਰੇ 'ਚ।
ਸ਼ੀਸ਼ੇ ਵਿੱਚ ਦੀ ਧਿਆਨ ਨਾਲ ਦੇਖੋ ਜੀ, ਧਿਆਨ ਨਾਲ ਦਿਖਾ ਰਹੇ ਆ।
ਆਹੀ ਆਹੀ ਹੈ ਉਹ ਕਿੱਥੇ ਆ?
ਉਧਰ ਤਾਂ ਬਣਾ ਲਿਆ ਉਹਦੇ ਟਰੱਕਾਂ ਦੀ।
ਇਹੀ ਹੈ ਬਸ ਇੱਥੇ। ਨਾਲੇ ਕਹਿੰਦੇ ਸੀ ਉਹ ਬਾਹਰ ਵੱਲ ਨਹੀਂ ਖੇਤਾਂ 'ਚ ਕਹਿੰਦੇ ਸੀ, ਇਹ ਵਾਲੀ ਆ।
ਹੈਗਾ ਹੈਗਾ। ਹੂੰ
ਅੱਛਾ, ਇੱਥੇ ਸੀਗਾ ਉਹ ਸਾਰੀ ਚੀਜ਼ਾਂ ਤਵੀਆਂ ਵੇਖ ਕਿੰਨੀਆਂ ਸਿਰਾਂ ਹਨਾ, ਕਿਹੜੇ ਲੋੜ ਦੀ ਸਮਾਨ ਆ ਨਾ ਸਾਰਾ, ਕਿਹੜੇ ਲੋੜ ਦਾ ਸਮਾਨ ਆ ਨਾ।
ਹੂੰ ਹੂੰ ਹੂੰ।
ਨਾਲੇ ਕਹਿੰਦੇ ਸੀ ਉਹਦਾ ਅੱਡ ਖੇਤਾਂ 'ਚ ਬਣਾਇਆ ਸੀ ਕਿ ਇਹ ਇਹ ਚੀਜ਼ ਸੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਨਾਲ ਜੁੜਨ ਵਾਸਤੇ ਧੰਨਵਾਦ ਜੀ।
ਇੱਕ ਮਿੰਟ, ਲਾਈਵ ਉਹ ਤੇ ਕਰਿਆ, ਇੰਸਟਾਗ੍ਰਾਮ ਤੇ ਵੀ ਕਰਿਆ, ਇੰਸਟਾਗ੍ਰਾਮ।